ਕੂਲੈਂਟ ਪੰਪ ਲੀਕ ਹੋ ਗਿਆ। ਅਲਕੋਹਲ ਪਾਉਣਾ ਇਹਦੇ ਚ ਲਾਜ਼ਮੀ, ਚੰਗਾ। ਨਾਲੇ ਹੁਣ ਬਦਲਿਆ ਯਾਰ ਇਹ ਪਿੱਛੇ ਜੇ ਹੈ, 2-3 ਮਹੀਨੇ ਹੀ ਹੋਏ ਇਹਨੂੰ। ਇਹਨੂੰ ਹਜੇ ਮੈਨੂੰ ਲੱਗਦਾ 2 ਮਹੀਨੇ ਹੋਏ ਨਹੀਂ ਮੁੰਡੇ ਸਾਰੇ, ਤੇ ਆਹ ਹਾਲਤ ਹੋ ਗਈ ਆ, ਪਾਣੀ ਆ ਵੀ ਗਿਆ ਸੀਗਾ ਤੇ ਮੁੜ ਕੇ ਏਅਰ ਲਾਈਨਾਂ ਹੀ ਫਰੀਜ਼ ਹੁੰਦੀਆਂ, ਤਾਂ ਹੀ ਮੁੜ ਕੇ ਇਹੀ ਪਾਣੀ ਮੁੜ ਕੇ ਟਰਾਂਸਮਿਸ਼ਨ ਤਾਈਂ ਜਾਂਦਾ ਸਾਰੇ। ਵਾਟਰ ਪੰਪ ਆ ਲੀਕ ਹੋ ਗਿਆ, ਬਦਲਣਾ ਪੈਣਾ ਇਹ ਵੀ ਆਪਾਂ ਨੂੰ ਹੁਣ। ਉਹ ਟਾਈਮ ਕਾਫੀ ਹੋ ਗਿਆ ਨਾ, ਇਹਨਾਂ ਨੂੰ ਕਿਤੇ ਖੋਲੇ ਨਹੀਂ ਗਏ। ਲੈ ਵੀ ਮਿੱਤਰੋ, ਬੈਟਰੀਆਂ ਲੱਗੀਆਂ ਚੇਂਜ ਹੋਣ, ਰਾਜਵੀਰ ਸਿੰਘ ਲੱਗਿਆ ਕਰਨ। ਲੈ ਵੀ ਆਹ ਲੈ ਕੇ ਚੱਲੇ ਆ ਟਰੱਕ ਆਪਾਂ ਯਾਰ, ਧੱਕਾ ਗਾਣਾ ਜਾਂ ਗਲਾਸ ਆ ਰਿਹਾ। ਇਹ ਆਪਣੇ ਵਾਲੇ ਤੋਂ ਲਾਹਿਆ ਹੈਗਾ। ਇੱਕ ਚੀਜ਼ ਆ, ਇਹਦੇ ਨਾਲ ਦਾ ਹੀ ਸੀਗਾ ਕਰਮ ਵਾਲੇ ਦੇ। ਫੇਰ ਆ ਗਈ ਮੂਹਰੇ। ਹੁਣ ਪਤਾ ਨਹੀਂ ਟ੍ਰੇਨ ਮੂਹਰੇ ਆਉਂਦੀ ਆ ਮੇਰੇ ਕਿ ਮੈਂ ਟ੍ਰੇਨ ਮੂਹਰੇ ਆਉਣਾ। ਲੈ ਵੀ ਮਿੱਤਰੋ, ਬੈਟਰੀਆਂ ਖੁੱਲ ਚੁੱਕੀਆਂ ਨੇ। ਆ ਨਟ ਨਵੇਂ ਪਾਉਣੇ ਪੈਣੇ ਆ ਤੇ ਇੱਕ ਆ ਸਟ੍ਰੈਪ। ਹਾਂਜੀ, ਕੀ ਹਾਲ ਚਾਲ ਆ ਸੰਗਤੇ? ਲੈ ਵੀ ਆਪਾਂ ਟਰੱਕ ਲਾ ਕੇ ਆਂਦਾ ਸੀ ਸ਼ਾਪ 'ਚ ਤੇ ਹੁਣ ਚੱਲਦੇ ਆ। ਇੱਕ ਤਾਂ ਲੈ ਕੇ ਚੱਲਦੇ ਆ ਆਹ ਵਾਲਾ ਟਾਇਰ, ਠੀਕ ਆ, ਦੇਖਦੇ ਆ ਜੇ ਇਹ ਕੰਮ ਆ ਗਿਆ ਤਾਂ। ਆਹ ਲਿਆਂਦਾ ਵਾਸ਼ਰ ਫਲੂਇਡ, ਸੇਲ ਤੇ ਲੱਗਿਆ ਹੋਇਆ ਸੀਗਾ। ਇਹ ਹੈਗਾ ਊਂ ਤਾਂ 5 ਡਾਲਰਾਂ ਦਾ ਤੇ ਢਾਈ ਕੁ ਦਾ ਹੀ ਲੱਗਿਆ ਸੀ, 2.50 ਦਾ। ਪੰਜ ਚੱਕ ਲਿਆਂਦੇ ਆ ਵੱਡੇ ਕੇਸ, ਇੱਕ ਚਾਰ ਆ ਤੇ ਆਪਣੇ 2-4 ਸਾਲ ਲੰਘ ਜਾਣੇ ਆ। ਹੁਣ ਆਪਾਂ ਰੱਖਣਾ ਟਾਇਰ, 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 ਟਾਇਰ। ਹਾਂ, ਆ ਵੀ ਟਰੱਕ 'ਚ ਜਿੰਨੀਆਂ ਟਿਕੀਆਂ ਧਰ ਲਾਂਗੇ, ਫਿਰ ਐਂ ਖੁੱਲ੍ਹੀਆਂ ਲੈ ਜਾਂਦੇ ਆ। ਬਾਕੀ ਜਾ ਕੇ ਦਿਖਾਉਣਾ ਹੁਣ ਉੱਥੇ। ਹਾਂਜੀ, ਆ ਗਏ ਸੀ। ਮੁੰਡੇ ਨੇ ਦੇਖ ਲਿਆ, ਉਹ ਕਹਿੰਦਾ ਸਵਿਚ ਹੀ ਕਰ ਦਿੰਨੇ ਇਹਨਾਂ ਨੂੰ ਵੀ ਆਹ ਕੰਨੀ ਆ ਜਿਹੜੀ ਇਹ ਬਾਹਰ ਕਰ ਦਿੰਨੇ ਆ। ਉਧਰਲੇ ਦਾ ਵੀ ਐਂ ਸੇਮ ਹੀ, ਦੋਨੇ ਟਾਇਰ ਹੀ ਆਏ ਆ। ਜਿਹੜਾ ਮਹੀਨਾ 20 ਦਿਨ ਟਾਪ ਦੇ ਟਪਾ ਲੈਂਦੇ ਆ, ਮੁੜ ਕੇ ਨਵੀਂ ਪਵਾ ਦਾਂਗੇ। ਤੇ ਆਹ ਆ ਗਈਆਂ ਆਪਣੀਆਂ ਬੈਟਰੀਆਂ ਨਵੀਆਂ। ਇਹਨਾਂ ਦੀ 2 ਸਾਲ ਦੀ ਗਾਰੰਟੀ ਆ ਕਹਿੰਦੇ, ਬਾਕੀ ਪਾਏ ਤੋਂ ਪਤਾ ਲੱਗ ਜੂਗਾ। ਆਪਾਂ ਉਹਨੇ ਉਹ ਕਰਨਗੇ ਆ, ਆਪਦੇ ਪਹਿਲਾਂ ਹੀ ਲਾ ਲਗੇ ਯਾਰ, ਮੁੜ ਕੇ ਨਾ ਲਫਾਫਾ ਹੀ ਪਿਆ। ਚੱਲ ਆਹਾ ਜੇ ਨਟ ਜ਼ਿਆਦੇ ਟਾਇ ਉਹ ਆ।
ਉਹ ਟਾਈਮ ਕਾਫੀ ਹੋ ਗਿਆ ਨਾ, ਇਹਨਾਂ ਨੂੰ ਕਿਤੇ ਖੋਲ੍ਹੇ ਨਹੀਂ ਗਏ। ਲੈ ਵੀ ਮਿੱਤਰੋ, ਬੈਟਰੀਆਂ ਲੱਗੀਆਂ ਚੇਂਜ ਹੋਣ, ਰਾਜਵੀਰ ਸਿੰਘ ਲੱਗਿਆ ਕਰਨ। ਉਦੋਂ ਬਾਅਦ ਆਊਗੀ ਟਾਇਰਾਂ ਦੀ ਵਾਰੀ। ਇਹਨੂੰ ਕਹਿੰਦੇ ਛੁੱਟੀ। ਇਹ ਆ ਸਾਡੀ ਇੱਕ ਦਿਨ ਦੀ ਛੁੱਟੀ।
ਓਏ ਕਲੀਨਿਕ ਕਲੂਨਿਕ ਨਹੀਂ ਖੁੱਲ੍ਹਾ, ਵਿਖਾ ਹੀ ਆ।
ਇਹਨਾਂ ਦਾ ਕੰਮ ਅੜ ਗਿਆ, ਉਹ ਜਿਹੜਾ ਤਾਂਹ ਤੋਂ ਨੀ ਦੋ ਰਾੜਾਂ ਪਾਈਆਂ ਹੋਈਆਂ ਹੁੰਦੀਆਂ ਵਿੱਚ ਉਹਦੇ, ਉਹ ਨਹੀਂ ਖੁੱਲ੍ਹ ਰਹੀਆਂ। ਤੇ ਆਹ ਪਈਆਂ ਆਪਣੀਆਂ ਨਵੀਆਂ ਬੈਟਰੀਆਂ। ਵੈਦਰ ਇੰਨਾ ਖਰਾਬ ਸੀ, ਆਪਾਂ ਉਹਦੇ ਉੱਥੋਂ ਭਰਿਆ ਹੋਇਆ ਸੀਗਾ ਨਾਰਥ ਵੇ ਤੋਂ ਵਾਸ਼ਰ ਫਿਊਲ, ਤੇ ਦੇਖਦੇ ਹਾਂ ਅੱਜ ਕਿੰਨਾ ਵਰਤਿਆ ਆਪਾਂ। ਮੈਂ ਬਹੁਤ ਘੱਟ ਵਰਤਦਾ ਹੁੰਨਾ ਵੈਸੇ, ਚਲ ਫੇਰ ਵੀ ਪਾਉਣਾ ਹੀ ਆ। ਮੈਂ ਕਿਹਾ ਹੁਣ ਇੱਥੇ ਖੜੇ ਹੀ ਨਾਲੇ ਨਵੀਆਂ ਕੇਨੀਆਂ ਰੱਖ ਦਿੰਨੇ ਆ ਵਿੱਚ। ਇਹ ਚੋਂ ਪਹਿਲਾਂ ਵੀ ਕੱਢਿਆ ਹੋਇਆ ਸੀਗਾ। ਇਹ ਅੱਧੀ ਵੀ ਨਹੀਂ ਪਈ ਇਹ ਤਾਂ। ਇਹਨੂੰ ਫਿਰ ਗੱਡੀ 'ਚ ਰੱਖ ਦਿੰਨੇ ਆ, ਜਿਹੜੇ ਆ ਥੋੜਾ ਜਿਹਾ ਹੈਗਾ ਇਹਦੇ 'ਚ, ਤੇ ਨਵੇਂ ਲਗਾ ਉਹ ਲਿਆ ਕੇ ਰੱਖ ਦਿੰਨੇ ਆ ਵਿੱਚ। ਆਹ ਢੱਕਣ ਬਹੁਤ ਬੰਦੇ ਗਵਾਉਂਦੇ ਆ, ਲਾਉਣਾ ਭੁੱਲ ਜਾਂਦੇ ਆ, ਡਿੱਗ ਪੈਂਦਾ ਤੇ ਬੋਤਲਾਂ ਚੜਾਈਆਂ ਹੋਈਆਂ ਹੁੰਦੀਆਂ ਉਹਨਾਂ ਦੇ ਮੋਸਟਲੀ ਇੱਥੇ। ਤੇ ਨਾਲੇ ਭਰ ਦਿੰਨੇ ਆ, ਥੋੜਾ ਕੂਲੈਂਟ ਵੀ ਘੱਟ ਆ ਪਾਉਣ ਵਾਲਾ। ਆਪਣਾ ਨਾ ਆਹ ਦੇਖੋ, ਇੱਕ ਤਾਂ ਆਹ ਰੱਖਿਆ ਹੋਇਆ ਸ਼ੀਸ਼ੇ ਸਾਫ਼ ਕਰਨ ਨੂੰ, ਕਿਉਂਕਿ ਹਰ ਇੱਕ ਥਾਂ ਹੁਣ ਵੈਦਰ ਬੈਡ ਆ, ਬਹੁਤ ਗੰਦੇ ਹੁੰਦੇ ਆ। ਨਾਲ ਆਹ ਬੋਤਲ 'ਚ ਪਾ ਕੇ ਵਾਸ਼ਰ ਫਲੂਇਡ ਵੀ ਇਹ ਮਾਰੋ ਤੇ ਆਪਦੇ ਸ਼ੀਸ਼ੇ ਸਾਫ਼ ਕਰ, ਇਹਦੇ 'ਚ ਭਰ ਦਿੰਨੇ ਆ ਜਿਹੜਾ ਰਹਿ ਗਿਆ। ਕਿਉਂਕਿ ਹਰ ਇੱਕ ਥਾਂ ਪੰਪਾਂ ਤੇ ਕੀ ਆ, ਬੰਦੇ ਨਾ ਯਾਰ ਉਹ ਡੀਜ਼ਲ ਡੂਜ਼ਲ 'ਚ ਮਾਰ ਦਿੰਦੇ ਆ ਤੇ ਮੁੜ ਕੇ ਉਹ ਕੰਮ ਦਾ ਨਹੀਂ ਰਹਿੰਦਾ ਗਾ। ਤੇ ਕਈ ਵਾਰੀ ਫਿਰ ਸਾਈਡਾਂ ਵਾਲੇ ਸ਼ੀਸ਼ੇ ਇਹਦੇ ਨਾਲ ਕਰਨੇ ਪੈਂਦੇ ਆ, ਜਿਵੇਂ ਸਡਬਰੀ ਵੀ ਆਪਾਂ ਕੀਤੇ ਸੀਗੇ, ਉਹ ਖਰਾਬ ਕਰ ਦਿੰਦੇ ਆ ਬੰਦੇ। ਚਲ ਆਹ ਢੋਲੀ ਇਹਦੇ 'ਚ ਭਰ ਦਿੰਨੇ ਆ। ਬਚੂਗਾ ਮੈਨੂੰ ਘੁੱਟ ਕੁ ਫੇਰ। ਇੰਨਾ ਕੁ ਰਹਿ ਗਿਆ ਥੱਲੇ। ਇਹ ਗੱਲਾਂ ਬਾਤਾਂ ਨੇ। ਆਹ ਤਾਂ ਲਾਜ਼ਮੀ ਰੱਖੋ ਯਾਰ, ਆਹ ਵਾਸ਼ਰ ਫਲੂਇਡ ਇਹ 'ਚ ਪਾ ਕੇ ਆਹ ਇਹਦੇ 'ਚ ਹਨਾ, ਸ਼ੀਸ਼ੇ ਸਾਫ਼ ਕਰਨ ਨੂੰ ਇੱਕ ਊਂ ਰੱਖੋ ਮੂਹਰੇ ਫੁਹਾਰਾ ਆਪਣਾ, ਉਹ 'ਚ ਪਾਣੀ ਪਾ ਕੇ, ਜਿਵੇਂ ਮੈਂ ਤਾਂ ਤੁਹਾਡੇ ਸਾਹਮਣੇ ਭਾਂਡੇ ਭੁੰਡੇ ਵੀ ਉਹਦੇ ਨਾਲ ਹੀ ਸਾਫ਼ ਕਰੀਦੇ ਆ, ਜਾਂ ਮੂੰਹ ਮਾਂਹ ਧੋਣਾ ਬੰਦੇ ਨੇ ਹਨਾ, ਜਾਂ ਤੁਰੇ ਜਾਂਦੇ ਤੇ ਅੱਖ ਲੱਗਣ ਲੱਗ ਜੇ ਤੁਹਾਡੀ, ਤਾਂ ਵੀ ਕੰਮ ਦਾ ਉਹ। ਥੋੜਾ ਕੂਲੈਂਟ ਪਾ ਦਿੰਨੇ ਆਂਗੇ। ਆਹ ਦੇਖੋ, ਆਹ ਲਾਹ ਤੇ ਆ ਆਪਾਂ ਕੇਰਾਂ, ਹੁਣ ਉਹਨਾਂ ਟਾਇਰ ਬਦਲਣਗੇ, ਉਹ ਦੂਆ ਚੜਾ ਦਾਂਗੇ ਉਹਨਾਂ ਨੂੰ।
ਬਾਈ ਇਹਨੂੰ ਇੱਥੋਂ ਕੁ ਤਾਂ ਹੀ ਕਰਨਾਗਾ, ਬਾਹਲਾ ਨਹੀਂ ਭਰਨਾ। ਕੂਲੈਂਟ ਤਾਂ ਮੈਂ ਪਾਤਾ ਇਹਦੇ 'ਚ। ਮੈਂ ਹੁਣ ਧਿਆਨ ਮਾਰਿਆ, ਕੂਲੈਂਟ ਹੈਗਾ, ਪੱਖੇ ਨੇ ਸਿੱਟਿਆ ਹੋਇਆ ਹੈਗਾ ਤੇ ਇਹਦਾ ਕੋਈ ਨਾ ਕੋਈ ਕਲੰਪ ਢਿੱਲਾ ਹੋ ਗਿਆ। ਕਲੰਪਾਂ ਦਾ ਕੀ ਚੱਕਰ ਚੱਲਦਾ ਹੁੰਦਾ ਨਾ, ਹੁਣ ਜਿਵੇਂ ਵੈਦਰ ਚੇਂਜ ਹੁੰਦਾਗਾ ਹਨਾ, ਗਰਮੀ ਤੋਂ ਠੰਡ, ਇਹ ਇਕੱਠੇ ਹੋਣ ਲੱਗ ਜਾਂਦੇ ਆ। ਉਹ ਮੈਨੂੰ ਲੱਭਿਆ ਗਾ ਇੱਕ, ਜੇ ਇਹੀ ਹੋਇਆ ਜਾਂ ਤਾਂ ਇਧਰੋਂ ਗਿਆ, ਇਧਰੋਂ ਗਿਆ ਕਿਤੋਂ ਆ ਵੀ ਕਲੰਪ ਢਿੱਲਾ। ਪ੍ਰੈਸ਼ਰ ਪਾ ਕੇ ਦੇਖਦੇ ਆ। ਆਹ ਦੇਖੋ, ਆਹ ਇੱਥੇ ਵੀ ਆਇਆ ਪਿਆ ਨਾ ਆਹ ਥਾਂ ਤੇ, ਇਹ ਕੂਲੈਂਟ ਹੀ ਆ। ਇਹ ਜਾਂ ਤਾਂ ਆਹ ਤਾਂ ਵਾਲੇ ਤੋਂ ਗਿਆ ਜਾਂ ਉਹੀ ਆ ਥੱਲੇ ਵਾਲਾ। ਪ੍ਰੈਸ਼ਰ ਪਾ ਕੇ ਦੇਖਦੇ ਆਂ ਤੇ ਇਹ ਪ੍ਰੈਸ਼ਰ ਪਾ ਕੇ ਦੇਖਣਾ ਕਿ ਊਂ ਕੱਸਨੇ ਆ? ਪ੍ਰੈਸ਼ਰ ਪਾ ਕੇ ਹਨਾ, ਪਤਾ ਲੱਗ ਜੂ।
ਪ੍ਰੈਸ਼ਰ ਪਾ ਕੇ ਵੇਖ ਲੈਂਦੇ ਹਾਂਜੀ।
ਇਹ ਠੰਡ ਨਾਲ ਹੀ ਆ ਮੇਰੇ ਹਿਸਾਬ ਨਾਲ, ਜਿਵੇਂ ਵੈਦਰ ਚੇਂਜ ਹੁੰਦਾ ਹਨਾ, ਜਿਵੇਂ ਵੈਦਰ ਚੇਂਜ ਹੁੰਦਾ
ਜਦੋਂ ਇਹ ਲੀਕ ਉਦੋਂ ਕੱਸ ਲਾਂਗੇ। ਹਾਂਜੀ, ਜਦੋਂ ਸਿਆਲ ਆਉਂਦਾ ਸਾਰੇ ਕੱਸਣੇ ਚਾਹੀਦੇ ਆਪਾਂ ਨੂੰ ਕਲੈਂਪ, ਸਾਰੇ ਢਿੱਲੇ ਹੋ ਜਾਂਦੇ ਆ।
ਸਾਰਿਆਂ ਤੇ ਹੀ ਮਾਰਦੀਆਂ ਹੱਥ ਆ। ਜੇ ਮੈਂ ਕਸੇ, ਮੈਨੂੰ ਪਤਾ ਮੈਂ ਜ਼ਿਆਦਾ ਕੱਸ ਦੇਣੇ ਆਗੇ ਆਪਦੇ ਹਿਸਾਬ ਨਾਲ।
ਹਾਂਜੀ, ਨਹੀਂ ਕੱਸਦੇ ਹੋਏ।
ਆਹ ਜਿਹੜਾ ਏਅਰ ਡਰਾਇਰ ਆ, ਇਹਦੇ 'ਚ ਆਪਾਂ ਅਲਕੋਹਲ ਪਾਉਣਾ, ਹੁਣ ਠੰਡ ਹੋਣ ਲੱਗ ਗਈ, ਨਾਲੇ ਬਦਲ ਹੀ ਦਿੰਨੇ ਆ ਇਹਨੂੰ। ਆਹ ਉੱਤੋਂ ਵੀ ਢਹਿ ਗਿਆ ਉਹ, ਇਹ ਵੀ ਨਵਾਂ ਹੀ ਪਾ ਦਿੰਨੇ ਫਿਲਟਰ, ਨਾਲੇ ਸਾਰੇ ਕਲੰਪ ਕੱਸ ਦਿੰਨੇ ਆ A to Z। ਲੈ ਵੀ ਮਿੱਤਰੋ, ਬੈਟਰੀਆਂ ਖੁੱਲ ਚੁੱਕੀਆਂ ਨੇ। ਆਹ ਨਟ ਨਵੇਂ ਪਾਉਣੇ ਪੈਣੇ ਆ ਤੇ ਇੱਕ ਆਹ ਸਟ੍ਰੈਪ ਇੱਥੋਂ ਖਰਾਬ ਹੋ ਗਈ ਇਹ। ਮਾੜੇ ਮਾੜੇ ਨਾਲ ਕੰਮ ਗਾਂਹ ਵੱਧਦਾ ਤੁਰਿਆ ਜਾਂਦਾ ਹੈਗਾ। ਚੇਨ ਕੁੱਪੀ ਪਾ ਕੇ ਮਤਲਬ ਬੰਪਰ ਸਿੱਧਾ ਕਰੀ ਜਾਂਦਾ ਰਾਜਵੀਰ ਉਹਦਾ, ਉਹ ਚੇਨ ਕੁੱਪੀ ਪਾਈ ਬੈਠਾ। ਤੇ ਇੱਧਰ ਆਪਣਾ ਝੋਟਾ ਆਹ ਤੇ ਲੱਗ ਗਿਆ ਫੇਰ ਆ ਕੇ। ਜ਼ੋਰ ਲਗਾ ਕੇ ਹਾਈ ਸ਼ਾਹ, ਜ਼ੋਰ ਲਗਾ ਕੇ। ਇੰਡੀਆ ਬਹੁਤ ਉਹ ਕਰਦੇ ਹੁੰਦੇ ਚੇਨ ਕੁੱਪੀ ਵਾਲਾ ਕੰਮ। ਚੱਲੀਏ ਥੱਲੇ ਦੇਖੀਏ, ਕੰਮ ਬਹੁਤ ਵੱਧ ਗਿਆ ਯਾਰ। ਨਿੱਕੇ ਨਿੱਕੇ ਨਾਲ ਕੰਮ ਕਾਫੀ ਨਿਕਲਿਆ। ਇੱਕ ਉਹ ਜਿਹੜਾ ਲੀਕਿੰਗ ਵਾਲਾ ਨਾ ਕੂਲੈਂਟ ਵਾਲਾ, ਉਹ ਜਿਹਨੇ ਹਜੇ ਨਹੀਂ ਕਸਾਏ ਹਨਾ, ਉਹ ਲਾਜ਼ਮੀ ਆਪਦੇ ਕਲੰਪ ਸਾਰੇ ਕਸਾ ਲਓ। ਮੈਂ ਜਦੋਂ ਇਹਦੇ ਪਿੱਛੇ ਜੇ ਕੇਰਾਂ ਸਾਰੇ ਉਹ ਜਿਹੜੇ ਮੋੜ ਜੇ ਹੁੰਦੇ ਬਲੈਕ ਵਾਲੇ ਸਾਰੇ ਬਦਲਾਤੇ ਸੀ। ਜਦੋਂ ਤੁਹਾਡਾ ਟਰੱਕ 7-8 ਲੱਖ ਚੱਲ ਗਿਆ ਨਾ, ਇੱਕ ਵਾਰੀ ਉਹ ਸਾਰੇ ਬਦਲਾ ਦੋ, ਨਹੀਂ ਉਹ ਪਾੜਦੇ ਬਹੁਤ ਆ। ਇਹ ਜ਼ਿਆਦਾ ਪ੍ਰੋਬਲਮ ਹੁੰਦੀ ਆ ਆਈਂ ਜਦੋਂ ਵੈਦਰ ਚੇਂਜ ਹੁੰਦਾਗਾ, ਉਦੋਂ ਲੀਕਿੰਗ ਦੀ ਉਹ ਜਿਹੜੇ ਕਲੰਪ ਢਿੱਲੇ ਹੋ ਜਾਂਦੇ। ਹੁਣ ਜੇ ਮੈਂ ਆਪਦੇ ਹਿਸਾਬ ਨਾਲ ਕੱਸਤੇ ਹਨਾ ਸਾਰੇ, ਮੈਨੂੰ ਪਤਾ ਆਪਣੇ ਤੋਂ ਜ਼ਿਆਦਾ ਕਸੇ ਜਾਂਦੇ ਹੁੰਦੇ, ਇਹਨਾਂ ਨੇ ਉਨਾ ਕੀ ਟਾਰਕ ਕਰਨਾ ਹੁੰਦਾ। ਆਹ ਦੇਖੋ, ਆ 11 ਹਾਈਵੇ ਆਇਆ ਆਹ ਵਾਲਾ, ਇਹ ਖੁਰੀ ਜਾਂਦੀ ਹੈ ਨਾ ਥੱਲੇ। ਜੱਗਾ ਆ ਗਿਆ ਸਮਾਨ ਲੈ ਕੇ ਆਪਣਾ।
ਲੈ ਆ। ਆਹ ਦੇਖੋ, ਇੱਕ ਤਾਂ ਆਹ ਨਵੀਂ ਪਾਉਣੀ ਆ ਤੇ ਆਹ ਫਿਲਟਰ ਹੋ ਗਿਆ ਤੇ ਆਹ ਬੈਟਰੀਆਂ ਹੋਲਡ ਕਰਨ ਵਾਲੇ ਦੋਨੇ ਕਾਬਲੇ ਹੋ ਗਏ। ਬਾਕੀ ਟਾਇਰਾਂ ਵਾਲਾ ਕੰਮ ਉਹਨਾਂ ਦਾ, ਦੂਜੇ ਮੁੰਡਿਆਂ ਦਾ। ਉਹਨੇ ਉਹ ਖੋਲ੍ਹਤਾ, ਅੰਦਰ ਠੰਡ ਹੋ ਗਈ ਆ, ਮੈਂ ਤਾਂ ਜੈਕਟ ਲਾਹੀ ਫਿਰਦਾ ਸੀ। ਮੇਰੇ ਗਏ ਗਏ ਤੋਂ ਇਹਨੇ ਬੈਟਰੀਆਂ ਧਰਤੀਆਂ। ਇੱਕ ਨਾ ਹੁਣ ਸਪਰੇਅ ਲਿਆ ਕੇ ਰੱਖਾਂਗੇ, ਜਦੋਂ ਗਾਂਹ ਨੂੰ ਨਵੇਂ ਟਾਇਰ ਪਵਾਏ, ਇਹ ਤੇ ਲਾਜ਼ਮੀ ਮਾਰਾਂਗੇ। ਸਪਰੇਅ ਲੱਭੀ ਤਾਂ ਨਹੀਂ ਉਹ?
ਮਿਲੀ ਨਹੀਂ ਜੱਗੇ ਦੇ ਕੋਲ, ਲੈ ਨਹੀਂ ਗਿਆ।
ਚੱਲ ਤੂੰ ਉਹ ਊਂ ਲਾ ਦੀਂ ਇਹ ਤੇ ਕੁਛ ਨਾ ਕੁਛ। ਆ ਜਾਣਗੇ ਲੋਟ ਇਹ ਬਦਲ ਕੇ? ਆਈਂ ਬਦਲਣੇ ਆ ਕਿ ਲਾਹ ਕੇ? ਆਈਂ? ਕੋਈ ਵੀਲ ਬੈਲੈਂਸ ਕੁਛ ਕਰਨ ਦੀ ਲੋੜ ਨਹੀਂ ਹੈ। ਇਹਨੂੰ ਕਹਿੰਦੇ ਆ ਅਲਾਈਨਮੈਂਟ, ਅੱਖਾਂ ਮਾਰੀ ਜਾਂਦੀ ਹੈ ਨਾ। ਬਾਈ ਇਹਦਾ ਕੀ ਕੀਤਾ, ਇੱਧਰਲਾ ਟਾਇਰ ਉੱਧਰ ਪਾ ਦੇਣਾ, ਉੱਧਰਲਾ ਇੱਧਰ। ਇੰਨਾ ਹੀ ਕੰਮ ਸੀ। ਚੜ੍ਹ ਵੀ ਗਿਆ ਇੱਧਰਲਾ। ਇਹਦੇ ਨਾ ਜਿਹੜਾ ਕੂਲੈਂਟ ਲੀਕ ਹੋਇਆ ਹੈਗਾ, ਪ੍ਰੈਸ਼ਰ ਪਾਉਣ ਲੱਗਿਆ ਹੈਗੇ ਰਾਜਵੀਰ ਸੇਠ, ਤੇ ਉਹ ਪਤਾ ਲੱਗ ਜੂਗਾ ਆਪਾਂ ਨੂੰ ਕਿੱਥੋਂ ਲੀਕ ਆ ਜਾਂ ਕੀ ਆ। ਇਹ ਹੋ ਸਕਦਾ ਵੀ ਹੁਣ ਅੰਦਰ ਖੜਾ ਵੀ ਉਹ ਪ੍ਰੋਪਰ ਸੈੱਟ ਹੋ ਗਿਆ ਉਹਨਾਂ ਨਾ ਕਲੰਪ। ਇਹ ਤੋਂ ਥੱਲੇ ਵਾਲੇ ਤੇ ਲੱਗਦਾ ਜਾਂ ਥੱਲੇ ਵਾਲਾ ਲੀਕ ਹੈਗਾ ਇੱਥੋਂ, ਆਹ ਦੇਖ।
ਆਹ ਲੱਗਦਾ ਵੀਰ ਜੀ।
ਹਨਾ, ਇੱਥੇ ਆਇਆ ਹੋਇਆ ਹੈਗਾ। ਹੁਣ ਆਇਆ ਕਿਤੋਂ ਕੋਈ ਚੌਂਕਾ ਕਿ ਨਹੀਂ?
ਨਹੀਂ, ਇੱਥੇ ਤਾਜ਼ਾ ਕੂਲੈਂਟ ਹੀ ਆ, ਪਰ ਇੱਥੇ ਅੱਗੇ ਕੂਲੈਂਟ ਤਾਜ਼ਾ ਹੀ।
ਇਹ ਤਾਂਹ ਤੋਂ ਨਾ ਆਇਆ ਹੋਇਆ, ਆਹ ਦੇਖੀਂ ਜਿਹੜਾ ਇੱਧਰ ਹੈਗਾ ਆਹ, ਇਹਦੇ ਨਾਲ।
ਇਹ ਵੀ ਗਿੱਲਾ।
ਮੈਨੂੰ ਲੱਗਦਾ ਤਾਂਹ ਤੋਂ ਗਿਆ ਹੋਇਆ। ਸਾਰੇ ਹੀ ਕੱਸਦੇ ਆ ਆਪਦੇ ਹਿਸਾਬ ਨਾਲ, ਕਿਉਂਕਿ ਬਾਕੀ ਸਿਰੇ ਹੁਣ ਖੜਾ ਵੀ ਕੱਲ੍ਹ ਦਾ ਅੰਦਰ ਆ ਨਾ, ਤੇ ਮੇਰੇ ਹਿਸਾਬ ਨਾਲ। ਹਾਂ, ਹੈਗਾ।
ਕੂਲੈਂਟ ਪੰਪ ਲੀਕ ਹੋ ਗਿਆ, ਉਹ ਨਵਾਂ ਪਊਗਾ। ਖਰਚੇ ਤੇ ਖਰਚਾ, ਠਾਹ ਖਰਚਾ। ਤੇ ਦੇਖੋ ਚੱਲ ਇੰਨੀ ਪ੍ਰਮਾਤਮਾ ਦੀ ਕਿਰਪਾ ਹਨਾ ਵੀ ਇੱਥੇ ਕਰਾਉਣਾ ਪੈਂਦਾ ਆਪਾਂ ਨੂੰ, ਇਹੀ ਮੈਂ ਗੱਲ ਕਰਦਾ ਹੁੰਨਾ, ਇੱਥੇ ਚੱਲ ਹੋ ਜਾਊਗਾ ਨਾ, ਚੱਲ ਜਿਹੜਾ ਖਰਚਾ ਹੋਣਾ ਹੋਣਾ। ਰਾਹ 'ਚ ਬਈ ਬਹੁਤ ਮਹਿੰਗਾ ਪੈਂਦਾ ਸਰਵਿਸ ਕਾਲ ਜਾਂ ਊਂ ਵੀ ਸ਼ੌਪ ਤੇ ਪਹਿਲੀ ਗੱਲ ਵਾਰੀ ਨਹੀਂ ਆਉਂਦੀ। ਚੱਲ ਹੁਣ ਇੱਥੇ ਸ਼ੌਪ ਤੇ ਤਾਂ ਖੜੇ ਆ, ਇਹ ਸੀਗਾ ਵੀ ਮੈਂ ਲੋਡ ਚੱਕਣਾ ਸੀ ਸੁਬਾਹ, ਉਹ ਚੱਕਰ ਚੱਲੂਗਾ ਹੁਣ ਕਿਉਂਕਿ ਅੱਜ ਮਿਲਣਾ ਵੀ ਨਹੀਂਗਾ। ਅਲਕੋਹਲ ਪਾਉਣਾ ਇਹਦੇ ਚ ਲਾਜ਼ਮੀ, ਚੰਗਾ।
ਹਾਂਜੀ, ਠੀਕ ਹੈ ਵੀਰ ਜੀ। ਹਾਂ, ਪਾਣੀ।
ਨਾਲੇ ਹੁਣ ਬਦਲਿਆ ਯਾਰ ਇਹ ਪਿੱਛੇ ਜੇ ਹੈ 2-3 ਮਹੀਨੇ ਹੀ ਹੋਏ ਇਹਨੂੰ। ਅਲਕੋਹਲ ਪਾ ਦੀ ਇਹ ਚ ਲਾਜ਼ਮੀ। ਇਹਨੂੰ ਹਜੇ ਮੈਨੂੰ ਲੱਗਦਾ 2 ਮਹੀਨੇ ਹੋਏ ਨਹੀਂ ਮੁੰਡੇ ਸਾਰੇ, ਤੇ ਆਹ ਹਾਲਤ ਹੋ ਗਈ ਆ, ਪਾਣੀ ਆ ਵੀ ਗਿਆ ਸੀਗਾ। ਤੇ ਜੇ ਇਹੀ ਆਪਾਂ ਕਹਿ ਦਈਏ ਇਹਦੇ ਨਾਲ ਸੀਜ਼ਨ ਕੱਢ ਲੈਂਦੇ ਤੇ ਮੁੜ ਕੇ ਏਅਰ ਲਾਈਨਾਂ ਹੀ ਫਰੀਜ਼ ਹੁੰਦੀਆਂ, ਤਾਂ ਹੀ ਮੁੜ ਕੇ ਇਹੀ ਪਾਣੀ ਮੁੜ ਕੇ ਟਰਾਂਸਮਿਸ਼ਨ ਤਾਈਂ ਜਾਂਦਾ ਸਾਰੇ। ਇਹ ਬਦਲਣਾ ਬਹੁਤ ਜ਼ਰੂਰੀ ਹੁੰਦਾ ਹੈਗਾ ਸਨੋ ਤੋਂ ਪਹਿਲਾਂ ਪਹਿਲਾਂ। ਹੁਣ ਇਹ ਚ ਅਲਕੋਹਲ ਵੀ ਪਾ ਦੇਣਾ ਗਾ, ਇਹ ਲਾਜ਼ਮੀ ਪਾ ਲੇ। ਵਾਟਰ ਪੰਪ ਆ ਲੀਕ ਹੋ ਗਿਆ, ਬਦਲਣਾ ਪੈਣਾ ਇਹ ਵੀ ਆਪਾਂ ਨੂੰ ਹੁਣ। ਕਿੰਨਾ ਕੁ ਪਾਉਣਾ ਹੁੰਦਾ ਇਹ?
ਹਾਂਜੀ, ਇਹ ਭਰ ਕੇ ਵੀਰ ਜੀ ਵਧੀਆ।
ਇਹ ਵੀ ਨਾਲੇ ਸਾਰੀਆਂ ਏਅਰਲਾਈਨਾਂ ਜਾ ਵੜੂ ਨਾ। ਇਹਦਾ ਨਾਲ ਦਾ ਹੀ ਆ ਵਾਟਰ ਪੰਪ।
ਹਾਂਜੀ, ਓਕੇ, ਹਜੇ ਤੱਕ ਪਿਆ ਨਹੀਂ।
ਨਾ, ਜਮਾਂ ਨਾਲ ਦਾ।
ਬੜਾ ਚੱਲ ਗਿਆ।
ਬਹੁਤ ਚੱਲ ਗਿਆ ਨਾ।
ਆਪਣੇ ਤੇ ਦੋ ਦੋ ਵਾਰੀ ਪਏ।
ਲੈ ਵੀ ਮੁੰਡਿਓ, ਇਹਦਾ ਡਰਾਇਰ ਵੀ ਚੇਂਜ ਹੋ ਗਿਆ। ਇਹ ਬੜੀ ਚੂੜੀ ਆਈ ਆ, ਨਹੀਂ ਇਹ ਛੇਤੀ ਨਹੀਂ ਆਉਂਦੀ ਹੁੰਦੀ ਨਾਲ ਵੀ ਚੂੜੀ ਕੋਈ ਨਾ ਕੋਈ ਇਹ ਚੇਂਜ ਕਰਨਾ ਪੈਂਦਾ ਹੁੰਦਾ ਜੀ ਅੱਗੇ।
ਹਾਂ,
ਆਹ ਬਦਲ ਕੋਲ ਵਾਟਰ ਪੰਪ ਮੁੰਡੇ ਹੁਣ ਸੁਬਾਹ ਪਊਗਾ, ਤੇ ਉਹ ਕੰਮ ਵੱਧ ਗਿਆ ਤੇ ਸੁਬਾਹ ਤੇ ਗਈ ਗੱਲ। ਫਿਰ ਜਾਂ ਸੁਬਾਹ ਲੋਡ ਮੈਂ ਹੋਰ ਨਾ ਚੱਕ ਲਿਆਉਂਗਾ, ਇਹੀ ਕਰ ਸਕਦੇ ਆ।
ਲੈ ਵੀ ਮਿੱਤਰੋ, ਜੁੱਤੀ ਟੰਗਤੀ ਆ ਨਜ਼ਰ ਤੋਂ, ਨਜ਼ਰਾਂ ਲੱਗ ਗਈਆਂ। ਜਿਹੜਾ ਖਰਚੇ ਖਰਚੇ ਤੇ ਖਰਚਾ ਨਿਕਲੀ ਜਾਂਦਾ ਇੰਨਾ, ਨਜ਼ਰਾਂ ਲੱਗ ਗਈਆਂ ਨਜ਼ਰਾਂ। ਵਾਟਰ ਪੰਪ ਸੁਬਾਹ ਮਿਲੂਗਾ ਕਿਉਂਕਿ ਫਰੇਟ ਲਾਈਨਰ ਬੰਦ ਆ, ਓਰੀਜਨਲ ਹੀ ਪਾਉਣਾਗਾ ਸੁਬਾਹ ਤੇ ਗਈ ਗੱਲ ਹੁਣ। ਹਾਂਜੀ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖਿਓ। ਸਟਾਰਟ ਕਰਗੇ, ਨਵੀਆਂ ਬੈਟਰੀਆਂ ਸਾਰਾ ਕੁਝ। ਕਿਉਂ ਮਾਰਦਾ ਨਾ ਹੁਣ ਬੜਕ, ਗੇੜਾ ਕੱਢ ਕੇ ਆਉਣੇ ਆ। ਉਹ ਦੇਖਣਾ ਹੀ ਮੈਂ ਜ਼ਿਆਦੇ ਤਾਂ ਨਹੀਂ ਲੀਕ ਲੂਕ ਕਰਦਾ। ਨਹੀਂ ਮਿੱਤਰੋ, ਕੈਂਸਲ ਕਰਤਾ ਇਹਨੂੰ ਉਲਝਾਣ ਵਾਲਾ ਕੰਮ, ਕਿਉਂਕਿ ਨਾ ਹੁਣ ਜਦੋਂ ਸਟਾਰਟ ਕੀਤਾ ਤੇ ਥੱਲੇ ਜਿਹੜਾ ਮੈਂ ਦਿਖਾਇਆ ਸੀ ਉਹਨੇ ਕੂਲੈਂਟ ਕੱਢਤਾ ਵਾਟਰ ਪੰਪ ਨੇ, ਤੇ ਸੁਬਾਹ ਚੇਂਜ ਹੋਣਾ ਕਿਉਂਕਿ ਫਰੇਟ ਲਾਈਨਰ ਬੰਦ ਹੋ ਗਿਆ। ਤੇ ਦੇਖੋ ਕਿੱਡਾ ਸੜਿਆ ਹੋਇਆ ਕੰਮ ਆ, ਸੰਡੇ ਨੂੰ ਬੰਦ ਹੋ ਜਾਂਦਾ ਟਾਈਮ ਨਾਲ ਹੀ। ਬੰਦਾ ਜਿਹਨੇ ਕੰਮ ਕਰਾ ਰਿਹਾ ਟਰੱਕ ਦਾ ਕੀ ਕਰੇ ਬੰਦਾ। ਬਾਈ ਪਤਾ ਸਾਨੂੰ ਬਾਅਦ ਚ ਲੱਗਿਆ ਅਸਲ 'ਚ, ਜਾਂ ਤਾਂ ਸਟਾਰਟਿੰਗ 'ਚ ਚੇਤਾ ਹੁੰਦਾ ਨਹੀਂ ਵਾਟਰ ਪੰਪ ਹੋ ਸਕਦਾ, ਸੁਬਾਹ ਹੀ ਦੇਖ ਲੈਂਦੇ, ਕਿਉਂਕਿ ਕੱਲ੍ਹ ਦਾ ਖੜਾ। ਹੁਣ ਸੁਬਾਹ ਤੇ ਗਈ ਗੱਲ, ਲੋਡ ਜਾਂ ਸਿਟੀ ਵਾਲਾ ਚੱਕ ਲਊ ਜਾਂ ਹੋਰ ਨਾਲ, ਫਿਰ ਇਹੀ ਹੱਲ ਆਗਾ, ਹੋਰ ਤਾਂ ਕੋਈ ਨਹੀਂਗਾ। ਮੈਂ ਆਇਆ ਸੀ ਟਿਮ ਤੇ, ਟਾਈਮ ਹੋ ਗਿਆ ਗਾ, ਕਿੰਨਾ ਹੋ ਗਿਆ ਟਾਈਮ? ਟਾਈਮ ਟਾਈਮ ਇੱਕ ਮਿੰਟ, 12:30 ਹੋ ਗਏ ਹੈਗੇ ਦੁਪਹਿਰ ਦੇ। ਤੇ ਟਰੱਕ ਰਿਪੇਅਰ ਕਰਨ ਵਾਲਾ ਆਪਣਾ ਮਿਸਤਰੀ ਆਇਆ ਨਹੀਂ ਜਿਹਨੇ ਵਾਟਰ ਪੰਪ ਪਾਉਣਾ ਸੀ। ਹੁਣ ਹੋਰ ਬੰਦੇ ਆਏ ਆ ਤੇ ਮੈਨੂੰ ਕਹਿੰਦੇ ਉਹਨੇ ਲੋਡ ਹੀ ਚੱਕ ਲਿਆ। ਮੈਂ ਚੱਲ ਉਹਨੇ ਲੋਡ ਤਾਂ ਲਿਆਵਾਂ ਚੱਕ ਕੇ ਉੱਥੋਂ, ਕਿਉਂਕਿ ਬਈ ਦੋ ਡਿਲੀਵਰੀਆਂ ਇਹਦੇ 'ਚ ਤੇ ਸਾਰੀ ਰਾਤ ਟਰੱਕ ਚਲਾਉਣਾ ਪਊਗਾ। ਹੁਣ ਮੈਂ ਭੱਜ ਕੇ ਮੈਂ ਚੱਲ ਕੌਫੀ ਚੱਕ ਲਈਏ, ਸੁਬਾਹ ਦਾ ਆਇਆ ਮੈਂ ਇਹਨਾਂ ਕੋਲੇ ਇੱਥੇ, ਤੇ ਉਹਨਾਂ ਦਾ ਵੇਟ ਕਰਦਾ ਕਰਦਾ ਹੁਣ ਮਿਸਤਰੀ ਆਇਆ ਤੇ ਪਾਰਟ ਲਿਆਤਾ ਜੱਗੇ ਨੇ, ਤੇ ਮੈਂ ਭੱਜ ਕੇ ਉਹਨੇ ਲਿਆਉਣਾ ਲੋਡ ਚੱਕ ਕੇ ਕੌਫੀ ਚੱਕ ਲਈ ਆਪਾਂ। ਬਾਕੀ ਯਾਰਡ 'ਚ ਆ ਕੇ ਗੱਲਬਾਤ ਦੱਸਦਾ ਤੁਹਾਨੂੰ। ਆਹ ਲੈ ਕੇ ਚੱਲੇ ਆ ਟਰੱਕ ਆਪਾਂ ਯਾਰ, ਧੱਕਾ ਗਾ ਨਾ, ਜਾਂ ਗਲਾਸ ਵੀ ਮੈਂ ਚੱਲ ਆਪਦੇ ਲੈ ਆਇਆ ਸਾਰਾ ਕੁਝ, ਕੱਲਾ ਆਹ ਜ਼ਰੂਰ ਵਿਛਾਇਆ। ਦੇਖਿਓ ਹਾਲਤ ਕੀ ਕੀਤੀ ਪਈ ਆ ਬਾਈ ਯਾਰ। ਨਾ ਆਪਾਂ ਟਰੱਕ 'ਚ ਘਰ ਨਾਲੋਂ ਜ਼ਿਆਦਾ ਟਾਈਮ ਰਹਿੰਦੇ ਆ, ਕੱਲੇ ਪੈਰਾਂ 'ਚ ਮੈਟ ਵਿਛਾਉਣ ਦਾ ਕੀ ਫਾਇਦਾ ਹੈਗਾ? ਮੇਰਾ ਤਾਂ ਇੱਥੇ ਬੂਟ ਲਾਉਣ ਨੂੰ ਵੀ ਨਹੀਂ ਜੀ ਕਰਦਾ, ਲਾਉਣਾ ਵੀ ਨਹੀਂ ਆਪਾਂ ਤਾਂ। ਵਾਹਿਗੁਰੂ, ਓ ਹੋ ਹੋ ਹੋ, ਆਹ ਕੀ ਹਾਲਤ ਆ ਓਏ।
ਧੰਨ ਆ ਬਾਈ ਜਿਹੜੇ ਬੰਦੇ ਚਲਾਉਂਦੇ ਆ। ਇਹ ਕਹਿੰਦੇ ਹੁੰਦੇ ਕੁੱਤਾ ਹੀ ਪੂਛ ਮਾਰ ਕੇ ਬਹਿੰਦਾ। ਧੰਨ ਹੋ ਯਾਰ, ਐਡਾ ਗੰਦਾ ਸਟੀਅਰਿੰਗ ਹੀ ਦੇਖ ਲਓ। ਓਏ ਹੋਏ, ਧੰਨ ਆ ਯਾਰ ਸੱਚੀ ਬਾਈ ਬੰਦੇ। ਬੰਦਾ ਇਹਨੇ ਘਰ ਨਾਲੋਂ ਜ਼ਿਆਦਾ ਟਾਈਮ ਰਹਿਣਾ ਆਪਾਂ ਇਹਦੇ ਚ ਨਾ, ਸਾਫ਼ ਤਾਂ ਰੱਖ ਲਓ ਯਾਰ। ਬਸ ਇੱਥੋਂ ਐਮਟੀ ਟ੍ਰੇਲਰ ਲੈ ਕੇ ਚੱਲਦੇ ਆ, ਉੱਥੋਂ ਲੋਡਡ ਚੱਕ ਕੇ ਲਿਆਉਣੇ ਯਾਰਡ ਚ, ਉਦੋਂ ਤਾਈਂ ਆਪਣਾ ਹੋ ਜਾਊਗਾ ਕੰਮ। ਫਿਰ ਘਰੋਂ ਰੋਟੀ ਰਾਟੀ ਚੱਕ ਲਿਆਵਾਂਗੇ। ਇਹ ਲਾ ਲੋਕ ਸਾਨੂੰ ਕ੍ਰਾਸ ਕਰ ਕਰ ਜਾਂਦੇ ਆ, ਸਾਡਾ ਆਪਦਾ ਜਹਾਜ਼ ਨਹੀਂ ਨਾ ਸਾਡੇ ਕੋਲੇ। ਇਹ 106 ਤੇ ਹੀ ਜਾਂਦਾ, ਉਹ ਜਾਂਦਾ 13 ਤੂਰਾਂ ਤੇ 100, ਐਂ ਜਾਂਦੇ ਆ। ਮੈਂ ਯਾਰ ਭੱਜ ਕੇ ਚੱਕ ਲਿਆਵਾਂ, ਹਜੇ ਮੈਂ ਰੋਟੀ ਲਿਆਉਣੀ ਆ ਚੱਕ ਕੇ, ਕੱਪੜਾ ਲੀੜਾ ਘਰੋਂ ਚੱਕ ਕੇ ਲਿਆਉਣਾ। ਬਸ ਟਰੱਕ ਰੈਡੀ ਹੋ ਜੇ ਤੇ ਅੱਜ ਸਾਰੀ ਰਾਤ ਡਰਾਈਵ ਕਰਨੀ ਪਊਗੀ, ਕਿਉਂਕਿ ਅਪਾਇੰਟਮੈਂਟਾਂ ਮੈਨੂੰ ਨਹੀਂ ਲੱਗਦਾ ਚੇਂਜ ਹੋਣਗੀਆਂ। ਬਸ ਕੰਮ ਹੋ ਜੇ ਟਰੱਕ ਦਾ ਛੇਤੀ ਦਿਨੇ, ਫਿਰ ਦੱਸਦਾ ਤੁਹਾਨੂੰ, ਅਪਡੇਟ ਕਰਦਾ। ਪਰ ਜਿਹੜਾ ਵੀ ਭਰਾ ਯਾਰ ਆਹ ਟਰੱਕ ਨੂੰ ਚਲਾਉਂਦਾ ਬਾਈ, ਧੱਕਾ ਯਾਰ, ਬਾਹਲਾ ਗੰਦਾ ਟਰੱਕ ਆ ਅੰਦਰੋਂ ਯਾਰ, ਜਿੰਨਾ ਵੀ ਕਹਿ ਦੇ। ਬਾਹਰੋਂ ਤਾਂ ਆਪਾਂ ਕਹਿ ਦਿੰਦੇ ਵੈਦਰ ਨਾਲ ਆ ਹਨਾ, ਜਿੰਨਾ ਵੀ ਕਹਿ ਦੇ ਉਨਾ ਹੀ ਗੰਦਾ ਗਾ। ਦੋਨੇ ਡੌਕਾਂ ਬਿਜੀ ਆ। ਹੁਣ ਉਹੀ ਕੰਮ, ਇਹਨੂੰ ਪਹਿਲਾਂ ਪਾਸੇ ਇਹਨੂੰ ਛੱਡਣਾ ਪੈਣਾ ਹਨਾ, ਤੇ ਫੇਰ ਇਹਨੂੰ ਚੱਕ ਕੇ ਛੱਡਣਾ ਪੈਣਾ। ਤੇ ਕੁੱਲ ਮਿਲਾ ਕੇ ਕੁੱਤੇ ਭਕਾਈ ਆ, ਜਾਂ ਇੱਧਰ ਛੱਡ ਦਿੰਨੇ ਆ ਫਿਰ, ਹੋਰ ਕੀ ਆ, ਬੈਕ ਕਰਕੇ। ਇਹ ਚੀਜ਼ ਤੋਂ ਮੈਂ ਡਰਦਾ ਸੀਗਾ, ਇਹ ਕੰਮ ਹੋ ਗਿਆ। ਇਹਨੇ ਆ ਹੁਣੇ ਹੀ ਛੱਡਤਾ ਮੂਹਰੇ ਟ੍ਰੇਲਰ ਲਿਆ ਕੇ। ਇਹ ਹੈ ਗੋਰਾ, ਜੇ ਤਾਂ ਪੰਜਾਬੀ ਹੁੰਦਾ ਤਾਂ ਇਹਦੀ ਹੈਲਪ ਲੈ ਲੈਂਦੇ। ਚੱਲ ਨਿੱਤ ਨਿੱਤ ਨਹੀਂ ਨਾ, ਨਿੱਤ ਨਿੱਤ ਨਹੀਂ ਲੋਟ ਆਉਂਦਾ ਹੁੰਦਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤਿੰਨ ਚਾਰ ਵਾਰੀ ਟ੍ਰੇਲਰ ਡ੍ਰੌਪ ਹੋ ਜਾਣਾ ਹਨਾ, ਸਾਰਾ ਕੁਝ ਤਿੰਨ ਚਾਰ ਵਾਰੀ ਕਰਨਾ ਪੈਣਾ। ਦੁਪਹਿਰਾ ਹੋਇਆ ਪਿਆ, ਇੱਕ ਸਕਿੱਡ ਹਜੇ ਵੀ ਰਹਿੰਦੀ ਸੀ ਧਰਨ ਵਾਲੀ। Is done. Empty trailer ਆ ਛੱਡਿਆ ਗਾ, ਜਿਹੜੀ ਦੀ ਮੈਂ ਭਕਾਈ ਕਰਦਾ ਹੁੰਨਾ ਨਾ ਗੱਲ ਦੀ, ਇੱਥੇ ਛੱਡਿਆ ਲਿਆ ਕੇ ਮੈਂ। ਹੁਣ ਆਹ ਹੁੱਕ ਕਰ ਲਿਆ ਜਿਹੜਾ ਲੈ ਕੇ ਜਾਣਾ, ਇਹਨੂੰ ਮੈਂ ਛੱਡੂੰਗਾ ਇੱਥੇ, ਠੀਕ ਆ, ਸਮਝ ਗਏ? ਦੋ ਵਾਰੀ ਹੋ ਗਏ। ਫੇਰ ਇਹਨੂੰ ਹੁੱਕ ਕਰੂੰਗਾ ਐਮਟੀ ਨੂੰ ਜਿਹੜਾ ਲਿਆਇਆ ਸੀ, ਫੇਰ ਇਹਨੂੰ ਆਹ ਡੌਕ ਤੇ ਛੱਡੂੰਗਾ, ਫੇਰ ਉੱਥੇ ਖੜੇ ਨੂੰ ਇਹਨੂੰ ਦੁਬਾਰੇ ਹੁੱਕ ਕਰੂੰਗਾ। ਇਹ ਕੁੱਤੇ ਭਕਾਈ ਹੁੰਦੀ ਐ ਇੱਥੇ, ਜਾਂ ਤਾਂ ਤੁਹਾਡੇ ਕੋਲੇ ਡੌਕਾਂ ਵੱਧ ਹੋਣ ਹਨਾ, ਤੇ ਦੋ ਆਹੀ ਭਕਾਈ ਕਰਾਈ ਜਾਂਦੇ ਆ। ਕਿੰਨਾ ਟਾਈਮ ਹੋ ਗਿਆ ਮੈਨੂੰ ਆਏ ਨੂੰ, ਤੇ ਇੱਕ ਸਕਿੱਡ ਹਜੇ ਵੀ ਰਹਿੰਦੀ ਸੀ ਇਹਨਾਂ ਦੀ ਧਰਨ ਵਾਲੀ। ਹੁਣ ਇਹਨੂੰ ਖਿੱਚ ਕੇ ਉੱਧਰ ਕਰਦੇ ਆ, ਫਿਰ ਉਹਨੂੰ ਉੱਧਰੋਂ ਲਿਆਉਣੇ ਆ। ਲੋਡ ਸਿਕਿਉਰ ਕਰਿਆ ਜਾਂਦਾ। ਮੈਂ ਮੇਰਾ ਟਰੱਕ ਰੈਡੀ ਹੋ ਜੇ ਜਾਂਦੇ ਨੂੰ, ਕਰਮਾਂ ਵਾਲਾ।
ਪਹਿਲਾਂ ਜਾ ਕੇ ਨਾ ਡੋਰ ਲਾ ਕੇ ਦੇਖ ਕੇ ਆਉਣਾ ਇਹਨੂੰ, ਫੇਰ ਹੀ ਡਰੌਪ ਕਰਾਂਗੇ। ਉਹ ਕਈ ਵਾਰੀ ਉੱਚੇ ਨੀਵੇਂ ਥਾਂ 'ਚ ਹੋ ਜੇ ਨਾ, ਮੁੜ ਕੇ ਡੋਰ ਨਹੀਂ ਲੱਗਦੇਗੇ। ਫੇਰ ਹੀ ਛੱਡਦੇ ਆ ਇਹਨੂੰ। ਇਹ ਫੁੱਲ ਭਰਿਆ ਹੋਇਆ, ਇਹਦੇ 'ਚ ਦੋ ਡਿਲੀਵਰੀਆਂ, ਇੱਕ ਤਾਂ ਤੋਮਾ ਜਾਣੀ ਆ ਜਿਨ੍ਹਾਂ ਦੇ ਬਾਰ 'ਚ ਥਾਂ ਹੈਗਾ, ਇੱਕ ਜਾਣੀ ਆ ਓਹਾਇਓ, ਨਵੀਂ ਲੋਕੇਸ਼ਨ ਆ ਇਹ ਵੀ, ਦੋ ਡਰਾਈਵਾਂ ਹੈਗੀਆਂ। 3 ਤਰੀਕ ਨੂੰ ਆਉਂਦੀ ਓਹਾਇਓ ਵਾਲੀ ਡਿਲੀਵਰੀ। ਆਹ ਦੇਖੋ, ਪਿੱਛੇ ਤਾਈਂ ਭਰਿਆ ਹੋਇਆ ਇਹ। ਹਾਏ ਹਾਏ, ਹੁਣ ਛੱਡਿਆ, ਉਹ ਐਮਟੀ ਛੱਡਤਾ ਆ, ਦੁਬਾਰੇ ਹੁੱਕ ਕਰ ਲਿਆ ਆਪਾਂ ਆਪਦਾ ਟ੍ਰੇਲਰ। ਲੈ, ਆਹ ਵੀ ਜਮਾ ਉੱਥੇ ਹੀ ਖੜੀਆਂ ਸੀ ਆ ਕੇ ਪਿੰਨਾਂ, ਇਹਦਾ ਗੱਲ ਹੀ ਬਣ ਗਈ। ਕਿਆਲੀ ਵਾਲਾ ਵਿਚਾਲੇ ਕਰ ਲਿਆ। ਹੁਣ ਖਿੱਚ ਦੋ ਗੱਡੀ ਯਾਰਡ ਨੂੰ, ਉੱਥੇ ਇਹਨੂੰ ਡਰੌਪ ਕਰਕੇ ਤੇ ਆਪਦਾ ਟਰੱਕ ਦੇਖੀਏ ਰੈਡੀ ਹੋ ਗਿਆ ਕਿ ਨਹੀਂ। ਬਾਹਲਾ ਕਾਹਲੀ ਕਾਹਲੀ ਡਰੌਪ ਕੀਤੇ ਆ ਤੇ ਚੱਕੇ ਆ ਦੋਨੇ। ਚੱਲ ਚੱਲ ਭਾਰੇ ਯਾਰ। ਕਾਹਲੀ ਕਾਹਲੀ ਲੋਡ ਚੱਕਿਆ ਤੇ ਕਾਹਲੀ ਮੂਹਰੇ ਜਿਵੇਂ ਕਹਿੰਦੇ ਹੁੰਦੇ ਆ ਟੋਏ, ਤੇ ਡਿੱਗ ਡਿੱਗ ਐਡੇ ਹੋਏ। ਉਹ ਤਾਂ ਹੀ ਟ੍ਰੇਨ ਆ। 5-7 ਮਿੰਟ ਤਾਂ ਮੈਨੂੰ ਪਹਿਲਾਂ ਹੀ ਹੋ ਗਏ ਖੜੇ ਨੂੰ। ਤੇ ਜਿਹੜੇ ਇਹਦੇ ਲੱਛਣ ਆ, ਜਿੰਨੀ ਕਿ ਸਲੋ ਆ, ਤੇ ਇਹਨੇ ਮੈਨੂੰ ਲੱਗਦਾ ਰੁਕ ਜਾਣਾ ਹੈਗਾ ਇੱਥੇ ਲੰਘਦੀ ਲੰਘਦੀ ਨੇ। ਤੇ ਮੈਨੂੰ ਲੱਗਦਾ ਉਹ ਟਰੈਕ ਟਰੂਕ ਚੇਂਜ ਕਰਨ ਲੱਗ ਜਾਂਦੇ ਆ। ਆਏ ਦੋ ਤਾਂ ਪਹਿਲਾਂ ਹੀ ਵੱਜ ਗਏ ਆ। ਆਪਾਂ ਇੱਧਰ ਜਾਣਾ, ਇਹ ਕਰਮਾਂ ਵਾਲੀ CL ਦੀ ਫੇਰ ਮੂਹਰੇ ਦੀ ਮੂਹਰੇ। ਇੱਧਰ ਆ ਲਾਈਟਾਂ ਨਹੀਂ ਓਨਾ ਚਿਰ ਗ੍ਰੀਨ ਹੁੰਦੀਆਂ ਹੁੰਦੀਆਂ ਇੱਧਰ ਜਾਣ ਵਾਲਿਆਂ ਨੂੰ, ਵੀ ਇੱਥੇ ਨਹੀਂ ਵਿਚਾਲਿਓਂ ਬੰਦ ਕਰਨਗੇ, ਰੈੱਡ ਹੀ ਰਹਿੰਦੀਆਂ ਓਨਾ ਟਾਈਮ। ਤੇ ਉਹ ਪਿੱਛੇ ਤਾਂ ਲਾਰੇ ਇੱਧਰ ਲੱਗੇ ਆ। ਆ ਲਓ, ਫੇਰ ਆ ਗਈ ਮੂਹਰੇ। ਹੁਣ ਪਤਾ ਨਹੀਂ ਟ੍ਰੇਨ ਮੂਹਰੇ ਆਉਂਦੀ ਆ ਮੇਰੇ ਕਿ ਮੈਂ ਟ੍ਰੇਨ ਮੂਹਰੇ ਆਉਣਾ, ਦੱਸ ਸਕਦੇ ਹੋ? ਉਹ ਹਿਸਾਬ ਲਾ ਲਓ ਕਿੱਥੋਂ ਤਾਈਂ ਪਈ ਆ, ਹਜੇ ਆਉਣੀ ਆ ਇਹ ਸਾਰੀ। ਤੇ ਸਲੋ ਸਪੀਡ ਦੇਖ ਲਓ ਕਿੰਨੀ ਸਲੋ ਆ ਇਹਦੀ, ਬਹੁਤ ਜ਼ਿਆਦਾ ਲੰਬਾਈ 'ਚ ਆ। ਇੱਧਰੋਂ ਪਤਾ ਨਹੀਂ ਕਿੱਥੋਂ ਕੁ ਤਾਈਂ ਜਾ ਵੜੀ ਆ। ਖੜੇ ਰਹੋ ਫੇਰ। ਲੈ ਵੀ ਯਾਰਡ 'ਚ ਛੱਡਤਾ ਇਹਨੂੰ, ਗੱਡੀ ਚੱਕ ਕੇ ਭੱਜ ਕੇ। ਹੁਣ ਆਪਾਂ ਚੱਲਦੇ ਆਂ ਆਪਦੇ ਵਾਲੇ ਟਰੱਕ ਕੋਲੇ। ਹੋ ਗਿਆ ਉਹ, ਹੋਣਾ ਤਾਂ ਚਾਹੀਦਾ ਸੀ ਵੈਸੇ। 1.5-2 ਘੰਟੇ ਹੀ ਲੱਗ ਗਏ ਆਪਾਂ ਨੂੰ ਲੋਡ ਚੱਕ ਕੇ ਲਿਆਉਣ 'ਚ। ਇੰਨੇ ਟਾਈਮ 'ਚ ਤਾਂ ਹੋ ਗਿਆ ਹੋਊ, ਬਾਕੀ ਜਾ ਕੇ ਦੇਖਦਾ। ਐ ਹੁੰਦਾ ਠੰਡ ਵਾਲੇ ਏਰੀਆ ਦਾ ਕੰਮ। ਭੱਠੀ ਲਾਈ ਆ ਝੋਟੇ ਨੂੰ ਸਿੱਧੀ, ਸਵਰਾਜ 855 ਨੂੰ। ਠੰਡ ਮੰਨ ਗਿਆ ਇਹ। ਹੁਣ ਕੁਛ ਟਾਈਮ ਇਹਦੇ ਚੱਲਣ ਦੇ, ਫਿਰ ਤੇਲ ਤੂਲ ਗਰਮ ਹੋ ਜਾਊਗਾ, ਫੇਰ ਉਹ ਕਰਾਂਗੇ। ਆਪਾਂ ਚੱਲ ਗਏ ਆਪਣੇ ਝੋਟੇ ਕੋਲੇ ਉੱਥੇ।
ਨਹੀਂ, ਵਾਟਰ ਪੰਪ ਤਾਂ ਪੈ ਗਿਆ। ਕੇਰਾਂ ਓਕੇ ਰਿਪੋਰਟ ਆ, ਦਿਖਾਵਾਂ ਵਾਟਰ ਪੰਪ ਕਿਹੜਾ ਹੁੰਦਾ ਤੁਹਾਨੂੰ। ਆ ਰਿਹਾ, ਇਹ ਆਪਣੇ ਵਾਲੇ ਤੋਂ ਲਾਹਿਆ ਹੈਗਾ। ਇੱਕ ਚੀਜ਼ ਆ, ਇਹਦੇ ਨਾਲ ਦਾ ਹੀ ਸੀਗਾ ਕਰਮਾਂ ਵਾਲੇ ਦੇ। ਹੁਣ ਗੇੜਿਆ ਤਾਂ ਮੈਨੂੰ ਲੱਗਦਾ ਕੈਂਸਲ ਹੋ ਚੱਲਿਆ। ਆ ਮੈਂ ਪਾਣੀ ਮਾਰਿਆ ਇੱਥੇ, ਮੈਂ ਕਿਹਾ ਵੀ ਉਹ ਜਿਹੜਾ ਸੀਗਾ ਮੰਨ ਲਾ ਇੱਥੇ ਆਪਾਂ ਨੂੰ ਆਹ ਕੂਲੈਂਟ ਵੀ ਉਹ ਉੱਤੇ ਡੁੱਲ ਗਿਆ ਸੀ ਬਹੁਤ ਜ਼ਿਆਦਾ ਇਹਨਾਂ ਤੋਂ ਚੇਂਜ ਕਰਨ ਲੱਗਿਆਂ ਤੋਂ, ਵੀ ਬੰਦੇ ਨੂੰ ਭੁਲੇਖਾ ਜਿਹਾ ਨਹੀਂ ਪੈਂਦਾ ਬਾਅਦ ਚ ਵੀ ਕੂਲੈਂਟ ਆ ਕਿ ਕੀ ਆ। ਹੁਣ ਆਪਾਂ ਕੱਢ ਕੇ ਆਉਣੇ ਆ ਇੱਥੇ ਗੇੜਾ, ਗੇੜਾ, ਗੇੜਾ ਦੇ ਲੈ ਗੇੜਾ, ਉਹ ਵਾਲਾ ਗੇੜਾ ਕੱਢ ਕੇ ਆਉਣੇ ਆ। ਨਾਲੇ ਰੀਟਾਰਕ ਹੋ ਜਾਣਗੇ ਨਟ। ਉਹਨਾਂ ਤੋਂ ਬਿਨਾ ਕਿਵੇਂ ਲੱਗਦਾ ਉਹ ਲਾਹੇ ਵੇ ਕਰਕੇ ਕੈਪ ਜੇ। ਟਰੱਕ ਦਾ ਯਾਰ ਬੜਾ ਬੁਰਾ ਹਾਲ ਹੋ ਗਿਆ, ਇੱਕ ਗੇੜੇ 'ਚ ਹੀ ਹਿਸਾਬ ਲਾ ਲਓ। ਤੇ ਉਹਦਾ ਸਾਨੂੰ ਬਹੁਤ ਨੁਕਸਾਨ ਹੋ ਗਿਆ ਜਿਹੜਾ ਉਹ ਚੱਲਣੋਂ ਹਟ ਗਿਆ ਨਾ ਉਹਦਾ। ਗੱਲਾਂ ਸਾਰੀਆਂ ਹੀ ਰਲ ਗਈਆਂ ਨਾਲ। ਇੱਕ ਤਾਂ ਬਾਰਡਰ ਨਹੀਂ ਕਲੀਅਰ ਹੋਇਆ ਹਨਾ ਆਪਣਾ, ਇੱਕ ਸ਼ਿਪਮੈਂਟ ਤਾਂ ਹੋ ਗਈ, ਇੱਕ ਹੋਈ ਨਹੀਂ। ਤੇ ਹੁਣ ਮੇਰੇ ਕੋਲੇ ਤਾਂ ਵੱਜ ਚੱਲੇ 6 ਤੋਂ ਵੀ ਉੱਤੇ ਹੋ ਗਿਆ ਟਾਈਮ, 7 ਸੁੱਤ ਦੇ ਨੇੜੇ। ਤੇ ਨਾ ਹੀ ਕੋਈ ਫਾਇਦਾ, ਕਿਉਂਕਿ ਮੁੜ ਕੇ ਬਾਰਡਰ ਤੇ ਬੈਠੇ ਰਹੋ। ਮੈਂ ਅੱਗੇ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਮੰਨ ਲਾ ਟਰੱਕ ਦੀ ਨਾ ਚੱਕਰ ਹੁੰਦਾ, ਤੁਰ ਪੈਂਦਾ ਸੁਬਾਹ ਦਾ ਜਿਵੇਂ ਅੱਗੇ ਤੁਰਦੇ ਆ, ਤੇ ਬਾਰਡਰ ਤੇ ਬੈਠੇ ਰਹਿਣਾ ਸੀ, ਬਾਰਡਰ ਹੀ ਨਹੀਂ ਕਲੀਅਰ ਕਰਾਇਆ। ਹੁਣ ਫਿਰ ਹੋਰੋਂ ਕਰਦੇ ਆ ਤਾਂ ਗੇੜਾ ਕੱਢ ਕੇ ਆਉਣਾ, ਨਾਲ ਤਾਂ ਰੀਟਾਰਕ ਕਰਾ ਲੈਨੇ ਆ ਵੀ ਸੁਬਾਹ ਫਿਰ ਲਿਆ ਕੇ ਅੰਦਰ ਹੀ ਲਾ ਦਾਂਗੇ। ਤੇ ਨਾਲੇ ਇੰਨੇ ਨਾਲ ਆਪਾਂ ਨੂੰ ਆਹ ਪਤਾ ਲੱਗ ਜੂਗਾ ਵੀ ਕੋਈ ਹੋਰ ਨਟ ਕਾਬਲਾ ਢਿੱਲਾ ਤਾਂ ਨਹੀਂ ਰਿਹਾ। ਇਹ ਸਾਰੇ ਕੰਮ, ਗੱਲਾਂ ਸਾਰੀਆਂ ਹੀ ਰਲ ਗਈਆਂ ਨਾਲ। ਇੱਕ ਤਾਂ ਬਾਰਡਰ ਨਹੀਂ ਕਲੀਅਰ ਹੋਇਆ ਹਨਾ ਆਪਣਾ, ਇੱਕ ਸ਼ਿਪਮੈਂਟ ਤਾਂ ਹੋ ਗਈ, ਇੱਕ ਹੋਈ ਨਹੀਂ। ਤੇ ਹੁਣ ਮੇਰੇ ਕੋਲੇ ਤਾਂ ਵੱਜ ਚੱਲੇ 6 ਤੋਂ ਵੀ ਉੱਤੇ ਹੋ ਗਿਆ ਟਾਈਮ, 7 ਸੁੱਤ ਦੇ ਨੇੜੇ। ਤੇ ਨਾ ਹੀ ਕੋਈ ਫਾਇਦਾ, ਕਿਉਂਕਿ ਮੁੜ ਕੇ ਬਾਰਡਰ ਤੇ ਬੈਠੇ ਰਹੋ। ਮੈਂ ਅੱਗੇ ਉਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਮੰਨ ਲਾ ਟਰੱਕ ਦੀ ਨਾ ਚੱਕਰ ਹੁੰਦਾ, ਤੁਰ ਪੈਂਦਾ ਸੁਬਾਹ ਦਾ ਜਿਵੇਂ ਅੱਗੇ ਤੁਰਦੇ ਆ, ਤੇ ਬਾਰਡਰ ਤੇ ਬੈਠੇ ਰਹਿਣਾ ਸੀ, ਬਾਰਡਰ ਹੀ ਨਹੀਂ ਕਲੀਅਰ ਕਰਾਇਆ। ਹੁਣ ਫਿਰ ਹੋਰੋਂ ਕਰਦੇ ਆ ਤਾਂ ਗੇੜਾ ਕੱਢ ਕੇ ਆਉਣਾ, ਨਾਲ ਤਾਂ ਰੀਟਾਰਕ ਕਰਾ ਲੈਨੇ ਆ ਵੀ ਸੁਬਾਹ ਫਿਰ ਲਿਆ ਕੇ ਅੰਦਰ ਹੀ ਲਾ ਦਾਂਗੇ। ਤੇ ਨਾਲੇ ਇੰਨੇ ਨਾਲ ਆਪਾਂ ਨੂੰ ਆਹ ਪਤਾ ਲੱਗ ਜੂਗਾ ਵੀ ਕੋਈ ਹੋਰ ਨਟ ਕਾਬਲਾ ਢਿੱਲਾ ਤਾਂ ਨਹੀਂ ਰਿਹਾ। ਇਹ ਸਾਰੇ ਕੰਮ ਤੇ ਤੁਸੀਂ ਕਰੋ ਸਾਰੇ ਜਣੇ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਜਿਹਨੇ ਹਜੇ ਵੀ ਨਹੀਂ ਕੀਤਾ, ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਦਿਆ ਕਰੋ, ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਹੀਂ ਭੁੱਲਣਾ। ਓਕੇ।